ਸਤਿ ਸ਼੍ਰੀ ਅਕਾਲ ਦੋਸਤੋ, Sabrang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਿੰਦਰ ਸਿੰਘ ਸਵਾਗਤ ਕਰਦਾ। ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। Sabrang TV ਵੱਲੋਂ ਫੰਡ ਰੇਜ਼ਿੰਗ ਸਮਾਗਮ ਬਰੂ ਐਂਡ ਬਾਈਟ ਰੈਸਟੋਰੈਂਟ ਵਿੱਚ ਆਯੋਜਿਤ ਕੀਤਾ ਗਿਆ। ਦੀਵਾਲੀ ਤੋਂ ਪਹਿਲਾਂ ਪੰਜਾਬ ਨੂੰ ਦਹਿਲਾਉਣ ਦੀ ਸਾਜ਼ਿਸ਼ ਨਾਕਾਮ, ਬਰਖਾਸਤ ਫੌਜ ਕਮਾਂਡੋ ਸਮੇਤ 3 ਗ੍ਰਿਫਤਾਰ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਸ਼ਰਧਾਲੂਆਂ ਲਈ ਵੱਡੀ ਖੁਸ਼ਖਬਰੀ, ਪਾਕਿਸਤਾਨ ਜਾਣ ਵਾਲੇ ਜਥਿਆਂ ਨੂੰ ਭਾਰਤ ਸਰਕਾਰ ਨੇ ਦਿੱਤੀ ਮਨਜ਼ੂਰੀ। ਪੰਜਾਬ ਵਿੱਚ ਮੁੜ ਹੜ੍ਹਾਂ ਦਾ ਖਤਰਾ, IMD ਦੇ ਅਲਰਟਾਂ ਪਿੱਛੋਂ ਡੈਮਾਂ ਦੇ ਗੇਟ ਖੋਲ੍ਹੇ। ਪ੍ਰਧਾਨ ਮੰਤਰੀ ਮੋਦੀ ਅਤੇ ਡੋਨਾਲਡ ਟਰੰਪ ਦੀ ਜਲਦੀ ਹੋ ਸਕਦੀ ਹੈ ਮੁਲਾਕਾਤ, ਟੈਰਿਫ ਯੁੱਧ ਤੋਂ ਬਾਅਦ ਪਹਿਲੀ ਵਾਰਤਾਲਾਪ ਸੰਭਵ। ਦੁਸ਼ਹਿਰੇ ਮੌਕੇ ਨਿਹੰਗ ਸਿੰਘਾਂ ਨੇ ਮਹੱਲਾ ਕੱਢਿਆ। ਹੁਣ ਖਬਰਾਂ ਵਿਸਥਾਰ ਨਾਲ। ਰੋਜ਼ਡੇਲ MD Sabrang TV ਵੱਲੋਂ ਬਰੂ ਐਂਡ ਬਾਈਟ ਰੈਸਟੋਰੈਂਟ ਵਿੱਚ ਫੰਡ ਰੇਜ਼ਿੰਗ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਪ੍ਰਮੁੱਖ ਕਮਿਊਨਿਟੀ ਨੇਤਾਵਾਂ ਅਤੇ ਸਮਾਜ ਸੇਵੀਆਂ ਨੇ ਸ਼ਿਰਕਤ ਕੀਤੀ। ਇਸ ਮੌਕੇ DMV ਦੇ ਸਿੱਖ ਨੇਤਾ, Sikhs of America Punjabi club, doctor Surinder Gill, ambassador peace of America ਅਤੇ ਕਈ ਹੋਰ ਸੰਸਥਾਵਾਂ ਦੇ ਪ੍ਰਤੀਨਿਧੀਆਂ ਨੇ ਸਬਰੰਗ ਚੈਨਲ ਦੀ ਸੇਵਾਵਾਂ ਦੀ ਖੁੱਲ੍ਹ ਕੇ ਪ੍ਰਸ਼ੰਸਾ ਕੀਤੀ। ਮੈਰੀਲੈਂਡ ਸੂਬੇ ਦੇ ਕਮਿਸ਼ਨਰ ਅਤੇ ਇੰਟਰਨੈਸ਼ਨਲ ਫੋਰਮ ਦੇ US ਦੇ ਪੋਰਟਫੋਲੀਓ ਹੋਲਡਰਾਂ ਵੱਲੋਂ ਵੀ ਵੱਡਾ ਆਰਥਿਕ ਯੋਗਦਾਨ ਪਾਇਆ ਗਿਆ।
Sabrang TV ਤੇ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਹਰਜੀਤ ਉੱਪਲ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਅੱਜ ਸਬਰੰਗ ਦੇ ਵਿਹੜੇ ਵਿੱਚ ਰੌਣਕਾਂ ਹੀ ਰੌਣਕਾਂ। ਜਿਵੇਂ ਕਿ ਹਰ ਸਾਲ ਦੀ ਤਰ੍ਹਾਂ Sabrang TV ਨੂੰ ਸਪੋਰਟ ਕਰਨ ਵਾਸਤੇ ਕਮਿਊਨਿਟੀ ਦੇ ਉਹ ਪਤਵੰਤੇ ਸੱਜਣ ਆਏ ਹੋਏ ਨੇ। ਜੇ ਮੈਂ ਕਹਿ ਲਾਂ ਕੱਲੇ ਕੱਲੇ ਦਾ ਨਾਂ ਲਵਾਂ ਤੇ ਨਾਂ ਦੀ ਲਾਈਨ ਬੜੀ ਆ, ਤੇ ਜਿਵੇਂ ਪ੍ਰਧਾਨਾਂ ਦੀ ਮੈਂ ਗੱਲ ਕਰ ਲੈਣਾ, ਹਾਂਜੀ ਅਮਰਜੀਤ ਸਿੰਘ ਜੀ ਸੰਧੂ, ਇਹ ਇਸ ਵੇਲੇ ਚੰਗੀ ਪੋਸਟ ਤੇ ਨੇ, ਕਮਿਸ਼ਨਰ ਨੇ ਸਾਊਥ ਏਸ਼ੀਆ ਕਮਿਸ਼ਨ ਦੇ। ਕੇ ਕੇ ਭਾਜੀ ਨੇ, ਇਹ ਤੇ ਕਹਿ ਲਓ ਕਿ ਸਾਡੀ ਪ੍ਰਧਾਨ ਆ ਸਾਰੀਆਂ ਯੂਨੀਅਨਾਂ ਦੇ। ਹਾਂਜੀ ਸੰਨੀ ਭਾਜੀ, ਬੱਬੀ ਭਾਜੀ, ਔਰ ਇਹਨਾਂ ਦਾ ਸਾਰਾ ਹੀ ਕਹਿ ਲਓ ਕਿ ਪਰਿਵਾਰ ਹੀ ਇੱਕ ਕਹਿ ਲਈਏ, ਜਦੋਂ ਵੀ ਹੁੰਦੇ ਨੇ ਸਾਰੇ ਇਕੱਠੇ ਹੀ ਹੁੰਦੇ ਨੇ। ਜੱਸਾ ਸਿੰਘ ਭਾਜੀ ਔਰ ਭੋਲਾ ਭਾਜੀ ਨੇ, ਕੇ ਕੇ ਭਾਜੀ ਦੇ ਨਾਲ ਹੀ ਬੈਠੇ ਨੇ ਆਪਣਾ ਕਰਮਜੀਤ ਸਿੰਘ ਜੀ ਭੋਲਾ, ਕਾਂਗਰਸ ਦੇ ਪ੍ਰਧਾਨ ਮੈਰੀਲੈਂਡ ਦੇ, ਸਰਦਾਰ ਦਵਿੰਦਰ ਸਿੰਘ, ਰਣਜੀਤ ਭਾਜੀ ਤੇ ਸਾਡੇ ਮੁੱਢ ਕਦੀਮ ਡਾਕਟਰ ਸੁਰਿੰਦਰ ਗਿੱਲ ਜੀ, ਐਮਬੈਸਡਰ ਆਫ ਪੀਸ। ਔਰ ਮੈਂ ਇਹਨਾਂ ਦਾ ਕਿਹੜੇ ਲਫ਼ਜ਼ਾਂ ਨਾਲ, ਮੇਰੇ ਕੋਲ ਲਫ਼ਜ਼ ਅਲਫਾਜ਼ ਹੈ ਨਹੀਂ ਵੀ ਮੈਂ ਇਹਨਾਂ ਦਾ ਧੰਨਵਾਦ ਕਰ ਸਕਾਂ। ਜਦੋਂ ਵੀ Sabrang TV ਨੂੰ ਲੋੜ ਪੈਂਦੀ ਆ, ਇਹਨਾਂ ਨੇ ਹਮੇਸ਼ਾ ਹੀ ਸਾਡੇ ਮੋਢੇ ਤੇ ਹੱਥ ਰੱਖਿਆ। ਔਰ ਟੀਵੀ ਤੇ ਮੈਂ ਕਹਾਂ Sabrang TV, ਇਹ ਅੱਜ ਸੱਤ ਰੰਗ ਹੀ ਇਕੱਠਾ ਹੋਇਆ ਅੱਜ। ਇਹ ਦੇਖ ਲਓ ਤੁਹਾਡੇ ਸਾਹਮਣੇ ਆ ਬੱਬੀ ਭਾਜੀ ਪ੍ਰਧਾਨ ਗੁਰਦੁਆਰਾ ਸਾਹਿਬ ਦੇ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਰਾਜ ਚੇਅਰਮੈਨ ਨੂੰ ਦਿਓ।
ਤੇ ਆਓ ਜੀ, ਮੇਰੇ ਕੋਲ ਆਪਣੇ ਗੁਰੂ ਘਰ ਦੇ ਚੇਅਰਮੈਨ ਸਾਹਿਬ ਨੇ ਤੇ ਨਾਲ ਆਪਣੇ ਸਾਡੇ ਕੈਸ਼ੀਅਰ ਸਾਹਿਬ ਨੇ। 2 ਮਿੰਟ ਕੈਸ਼ੀਅਰ ਸਾਹਿਬ ਤੁਹਾਨੂੰ ਸੰਬੋਧਨ ਕਰਨਗੇ। ਆਓ ਜੀ।
ਔਰ ਮੈਂ ਗੱਲ ਕਰਾਂ ਸਰਦਾਰ ਮਨਜੀਤ ਸਿੰਘ ਗਿਲਜੀਆ ਜੀ, ਚੇਅਰਮੈਨ ਗੁਰੂ ਘਰ ਦੇ, ਭਾਵੇਂ ਬੋਲਣਾ ਹੀ ਕਰੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਥੇ ਆਇਆਂ ਦਾ ਬਹੁਤ ਸਾਰਿਆਂ ਦਾ ਧੰਨਵਾਦ।
ਸਰਦਾਰ ਕੇਵਲ ਸਿੰਘ, ਔਰ ਇਹ ਬੁਲਾਰੇ ਵੀ ਬਹੁਤ ਵਧੀਆ ਤੇ ਬੰਦੇ ਵੀ ਬਹੁਤ ਵਧੀਆ, ਕੇਵਲ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਰਿਆਂ ਦਾ ਧੰਨਵਾਦ। ਅਸੀਂ ਆਏ ਇਕੱਠੇ ਹੋ ਕੇ ਇੱਥੇ ਤੇ ਆਪਾਂ ਸਬਰੰਗ ਟੀਵੀ ਨੂੰ ਜਿਹੜਾ ਅੱਜ ਉਹਨਾਂ ਦਾ ਜਿਹੜਾ ਮਤਲਬ ਦਿਲੋਂ ਤਨ ਮਨ ਤੇ ਧਨ ਨਾਲ ਆਪਾਂ ਸੇਵਾ ਕਰਨੀ ਤਾਂ ਕਿ ਚੜ੍ਹਦੀ ਕਲਾ 'ਚ ਰਹਿਣ ਤੇ ਅੱਗੇ ਤੋਂ ਸਾਨੂੰ ਦੇਸ਼ ਵਿਦੇਸ਼ ਦੀਆਂ ਜਿਹੜੀਆਂ ਖਬਰਾਂ ਉਹ ਦਿੰਦੇ ਰਹਿਣ। ਤੇ ਅਸੀਂ ਇਹਨਾਂ ਨੂੰ ਬਹੁਤ ਸਾਰੀ ਕਮਿਊਨਿਟੀ ਵੱਲੋਂ ਸਪੋਰਟ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕਰਨੀ ਨੂੰ ਦੋ ਪ੍ਰਧਾਨ।
ਨਹੀਂ, ਨਹੀਂ, ਸਨੀ ਸਾਹਿਬ, ਅੱਛਾ, ਡਾਕਟਰ ਗਿੱਲ ਜੀ।
ਸਭ ਤੋਂ ਪਹਿਲਾਂ ਮੈਂ DMV community, DC Maryland, Virginia ਵਾਲੀਆਂ ਸੰਗਤਾਂ ਦਾ ਮੈਂ ਧੰਨਵਾਦ ਵੀ ਕਰਦਾ ਹਾਂ ਔਰ ਇਹਨਾਂ ਨੂੰ ਜੀ ਆਇਆਂ ਵੀ ਕਹਿੰਦਾ ਹੈ ਕਿ ਇਹਨਾਂ ਨੇ ਸਮੇਂ-ਸਮੇਂ ਸਿਰ ਜ਼ਰੂਰੀ ਤੋਂ ਸਭ ਰੰਗ ਕਿਸੇ ਵੀ ਖੇਤਰ ਦਾ, ਚਾਹੇ ਕਿਸਾਨੀ ਪ੍ਰੋਬਲਮ ਆਈ ਹੈ, ਚਾਹੇ ਹੜ੍ਹਾਂ ਦੀ ਪ੍ਰੋਬਲਮ ਆਈ ਹੈ, ਹਰ ਵੇਲੇ ਜਿਹੜਾ ਪ੍ਰਵਾਸੀ ਭਾਈਚਾਰਾ ਉਹ ਤਿਆਰ ਬਰ ਤਿਆਰ ਰਿਹਾ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਇੱਕ ਛੋਟੇ ਜਿਹੇ ਸੱਦੇ ਉੱਤੇ ਸਾਡੀ ਸਾਰੀ ਕਮਿਊਨਿਟੀ ਇਕੱਠੀ ਹੈ। ਮੈਂ ਤੇ ਸਬਰੰਗ ਟੀਵੀ ਚੈਨਲ ਰਾਹੀਂ ਇਹੋ ਹੀ ਕਹਾਂਗਾ ਕਿ ਸਾਨੂੰ ਸਾਰਿਆਂ ਨੂੰ ਇਕੱਠਾ ਹੋਣਾ ਚਾਹੀਦਾ ਹੈ ਇੱਕ ਪਲੇਟਫਾਰਮ ਤੇ। ਜਿਹੜੇ ਗਿਲੇ ਸ਼ਿਕਵੇ ਉਹ ਭੁਲਾਉਣੇ ਚਾਹੀਦੇ ਹੈ ਤਾਂ ਕਿ ਅਸੀਂ ਕੋਈ ਨਾ ਕੋਈ ਰਾਜਨੀਤਿਕ ਅਹੁਦਾ ਲੈ ਕੇ ਜਿਹੜਾ ਹੈ ਸਰਕਾਰੀ ਦਰਬਾਰੇ ਆਪਣੀ ਆਵਾਜ਼ ਉਠਾ ਲਈਏ।
ਅੱਗੇ ਮੈਂ 2 ਸਾਲ ਪਹਿਲਾਂ ਵੀ ਫੰਕਸ਼ਨ ਕੀਤਾ ਸੀ, 10-12 ਬੰਦੇ ਆਏ ਸੀ। ਅੱਜ ਮਤਲਬ 25-30 ਬੰਦੇ ਆ ਤੇ ਆਪਣੇ ਅੱਗੇ ਨੂੰ ਜਾਣੀ ਬੜਾ ਇਕੱਠ ਹੋਇਆ ਤੇ ਬੜੀ ਖੁਸ਼ੀ ਆ ਕਿ ਸਾਰੇ ਬੰਦੇ ਆਪਣੀ ਕਮਿਊਨਿਟੀ ਇੱਥੇ ਪਹੁੰਚੇ ਆ। ਤੇ ਅਸੀਂ ਹਰ ਵਾਰੀ ਵਹਿੰਦੇ ਰਹਿੰਦੇ, ਸਾਨੂੰ ਕੋਈ ਆਵਾਜ਼ ਮਾਰੀ, ਹਰ ਵਾਰੀ ਪਹੁੰਚ ਜਾਈਦਾ, ਕੋਈ ਮਰਜ਼ੀ ਆਵਾਜ਼ ਮਾਰੇ ਵੀ ਆ ਜਾਓ ਦੇਖਣਾ। ਤੇ ਜੇ ਅਸੀਂ ਫ੍ਰੀ ਹੋਈਏ ਤਾਂ 100% ਪਹੁੰਚੀਦਾ, ਜੇ ਨਾ ਹੀ ਫ੍ਰੀ ਹੋਈਏ ਕੋਈ ਬਹਾਨਾ ਕਦੇ ਨਹੀਂ ਮਾਰਿਆ ਵੀ ਐਵੇਂ ਨਹੀਂ ਕਹਿਣਾ ਵੀ ਅਸੀਂ ਬਿਜੀ ਆ, ਜਾਣਾ ਨਹੀਂ, ਹੈ ਨਾ। ਤੇ ਆਪਾਂ ਜੇ ਵੇਲੇ ਵੇਲੇ ਤਾਂ ਜਾਣਾ ਹੀ ਜਾਣਾ।
ਤੇ ਅਸੀਂ ਹਮੇਸ਼ਾ ਇਹਦੇ ਨਾਲ ਰਹਿੰਦੇ ਹਾਂ, ਇਹਨੂੰ ਆਪਣਾ ਟੀਮ ਸਮਝ ਕੇ ਅਸੀਂ ਆਪਣੀ ਸਪੋਰਟ ਵੀ ਕਰਦੇ ਹਾਂ ਤੇ ਨਾਲ ਇਹ ਹਮੇਸ਼ਾ ਮਿਲਣਾ ਦਾ ਲੱਗ ਕਰਦੇ ਹੈਗੇ। ਤੇ ਹੁਣ ਅਸੀਂ ਚਾਹੁੰਦੇ ਹਾਂ ਵੀ ਪਰਮਾਤਮਾ ਕਰੇ ਵੀ ਸਬਰੰਗ ਟੀਵੀ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ।
ਤੇ ਇਹ ਸਬਰੰਗ ਟੀਵੀ ਜਿਸ ਤਰ੍ਹਾਂ ਦਾ ਨਾਮ ਬੜਾ ਖੂਬਸੂਰਤ ਨਾਂ ਹੈਗਾ, ਉਸੇ ਤਰੀਕੇ ਨਾਲ ਇਹ ਜਿਹੜਾ ਰੈਸਟੋਰੈਂਟ ਵੀ ਇਹਨਾਂ ਦਾ ਖੁੱਲ੍ਹ ਰਿਹਾ ਤੇ ਇਹ ਵੀ ਕਮਿਊਨਿਟੀ ਦੇ ਵਿੱਚ ਬਹੁਤ ਰੰਗ ਬਿਖੇਰਨਗੇ, ਜੋ ਅਸੀਂ ਉਮੀਦ ਕਰਦੇ ਹਾਂ। ਤੇ ਇਹਨਾਂ ਦਾ ਸਬਰੰਗ ਟੀਵੀ ਦਾ, ਜਿਸ ਤਰ੍ਹਾਂ ਕਿ ਭਾਜੀ ਨੇ ਦੱਸਿਆ, ਜਿੰਨੇ ਸਾਡੀ ਸੋਸ਼ਲ ਐਕਟੀਵਿਟੀਜ਼ ਹੁੰਦੀਆਂ ਇੱਥੇ, ਉਹਨੂੰ ਡਾਕੂਮੈਂਟਡ ਕਰਨ ਦਾ ਇੱਕ ਬਹੁਤ ਵੱਡਾ ਕੰਮ ਹੈਗਾ। ਤਾਂ ਅਸੀਂ ਰੋਜ਼ ਕਰਦੇ ਹਾਂ, ਆਉਂਦੀ ਚੀਜ਼ ਚਲੀ ਜਾਂਦੀ ਹੈ, ਕੋਈ ਡਾਕੂਮੈਂਟ ਨਹੀਂ ਹੁੰਦੀ। ਤੇ ਜਦੋਂ ਅਸੀਂ ਕੋਈ ਚੀਜ਼ ਉਹ ਪੇਪਰ 'ਚ ਆ ਜਾਂਦੀ ਹੈ, ਉਹ ਡਾਕੂਮੈਂਟ ਹੋ ਜਾਂਦੀ ਹੈ ਕਿ ਹਾਂ, ਇਹ ਫੰਕਸ਼ਨ ਹੋਇਆ ਸੀ। ਤੇ ਅਸੀਂ ਬਹੁਤ ਵਧਾਈਆਂ ਦਿੰਦੇ ਹਾਂ ਇਹਨਾਂ ਨੂੰ ਕਿ ਹੁਣ ਤੱਕ ਇਹ ਬੜੇ ਸਕਸੈਸਫੁਲ ਤਰੀਕੇ ਨਾਲ ਆਪਣੇ ਇਹ ਚਲਾ ਰਹੇ ਨੇ ਸਬਰੰਗ ਟੀਵੀ ਨੂੰ, ਤੇ ਨਾਲ ਹੀ ਉਸ ਤੋਂ ਵੀ ਵੱਡੀ ਸਕਸੈਸ ਨਾਲ ਇਹ ਰੈਸਟੋਰੈਂਟ ਵੀ ਚਲਾਉਣ। ਸਾਡੇ ਸ਼ੁਭਕਾਮਨਾਵਾਂ। Thank you.
ਤੇ ਸਾਡੀ ਆਵਾਜ਼ ਬਣ ਕੇ ਅੱਗੇ ਜਾਂਦੇ ਨੇ ਮੀਡੀਆ ਵਿੱਚ ਸਰਕਾਰ ਤੱਕ। ਤੇ ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਸਪੋਰਟ ਕਰਨੀ ਚਾਹੀਦੀ ਆ ਤੇ ਆਪਣੇ ਛੋਟੇ ਮੋਟੇ ਗਿਲੇ ਸ਼ਿਕਵੇ ਭੁੱਲ ਕੇ ਸਾਰਿਆਂ ਨੂੰ ਐਜ਼ ਏ ਕਮਿਊਨਿਟੀ ਆਪਣੇ ਬੰਦਿਆਂ ਦੀ ਸਪੋਰਟ ਕਰਨੀ ਚਾਹੀਦੀ ਹੈ। ਤੇ ਇਸ ਤੋਂ ਬਾਅਦ ਮੈਂ ਭਾਜੀ ਬੋਲਣਗੇ।
ਭਾਜੀ ਤੋਂ ਕਵਿਤਾ ਸੁਣਨੀ ਹੈ, ਪਰ ਮੈਂ ਥੋੜਾ ਜਿਹਾ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਫਿਰ ਧੰਨਵਾਦ ਕਰਦੇ ਹਾਂ ਕਿ ਤੁਹਾਡਾ ਇੱਕ ਇੱਕ ਕਦਮ ਮੇਰੇ ਸਿਰ ਮੱਥੇ ਆ। ਦਿਨੇ ਬੁਲਾਓ, ਰਾਤ ਬੁਲਾਓ, ਭਾਵੇਂ ਮੈਂ 100 ਮੀਲ ਤੇ ਹੋਵਾਂ ਤੇ ਭਾਵੇਂ ਮੈਂ 76 ਮੀਲ ਤੇ ਹੋਵਾਂ, ਤੁਹਾਡੇ ਇੱਕ ਕਹਿਣੇ ਦੇ ਉੱਤੇ ਦਾਸ ਹਾਜ਼ਰ ਹੁੰਦਾ ਰਿਹਾ ਤੇ ਹੋਏਗਾ ਵੀ। ਪਰ ਮੇਰੀ ਇਹ ਕੋਸ਼ਿਸ਼ ਹੈ ਆਉਣ ਵਾਲੇ ਸਮੇਂ 'ਚ ਵੀ ਇਹ ਹੋਏਗੀ ਕਿ ਆਪਣੇ ਮਤਭੇਦ ਭੁਲਾ ਕੇ ਸਾਂਝੀ ਜੀ ਖਬਰ ਬਣਾ ਕੇ ਲਾਈਏ, ਪਰ ਜਿੱਥੇ ਗੜਵੀਂ ਖਬਰ ਲਾਉਣੀ ਆ, ਉੱਥੇ ਲਾਉਣੀ ਤੇ ਪੈਣੀ ਆ, ਉਹ ਲਾਉਣੀ ਨਹੀਂ ਆ, ਠੀਕ ਹੈ ਨਾ? ਕਿਉਂਕਿ ਕਈ ਵਾਰ ਕਈ ਬੰਦੇ ਜਿਹੜੇ ਆ ਨਾ ਡੰਡੇ ਦੇ ਯਾਰ ਹੁੰਦੇ ਆ, ਉਹਨਾਂ ਨੂੰ ਸਿੱਧਿਆਂ ਕਰਨਾ ਪੈਂਦਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਇਕੱਲੇ ਇਕੱਲੇ ਮੇਰੇ ਵੀਰ ਦਾ thank you so much.
Punjab 'ਚ ਦੀਵਾਲੀ ਤੋਂ ਪਹਿਲਾਂ ਇੱਕ ਵੱਡਾ ਖਤਰਾ ਟਲ ਗਿਆ ਹੈ। ਅੰਮ੍ਰਿਤਸਰ ਪੁਲਿਸ ਨੇ ਤਿਉਹਾਰ ਤੋਂ ਪਹਿਲਾਂ ਪੰਜਾਬ ਨੂੰ ਦਹਿਲਾਉਣ ਦੀ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਹੈ। ਅੰਮ੍ਰਿਤਸਰ ਪੁਲਿਸ ਨੇ ਇੱਕ ਬਰਖਾਸਤ ਫੌਜ ਕਮਾਂਡੋ ਸਮੇਤ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ। ਪੁਲਿਸ ਨੇ ਉਹਨਾਂ ਤੋਂ ਚਾਰ ਜਿੰਦਾ ਹੈਂਡ ਗ੍ਰਨੇਡ ਬਰਾਮਦ ਕੀਤੇ। ਇਸ ਕਾਰਵਾਈ ਨੇ ਸਮੇਂ ਸਿਰ ਇੱਕ ਵੱਡੀ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਹੈ। ਭਾਰਤ ਸਰਕਾਰ ਨੇ ਸਿੱਖ ਸ਼ਰਧਾਲੂਆਂ ਦੇ ਜੱਥਿਆਂ ਨੂੰ ਪਾਕਿਸਤਾਨ ਜਾਣ ਦੀ ਇਜਾਜ਼ਤ ਦੇ ਦਿੱਤੀ ਹੈ। ਇਹ ਇਤਿਹਾਸਕ ਮੌਕਾ 5 ਨਵੰਬਰ ਨੂੰ ਮਨਾਇਆ ਜਾਵੇਗਾ ਅਤੇ ਸ਼ਰਧਾਲੂਆਂ ਹੁਣ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਣ ਲਈ ਪਾਕਿਸਤਾਨ ਜਾ ਸਕਣਗੇ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਸਮਾਗਮਾਂ ਤੋਂ ਪਹਿਲਾਂ ਸ਼ਰਧਾਲੂਆਂ ਲਈ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਭਾਰਤ ਸਰਕਾਰ ਨੇ ਸਿੱਖ ਸ਼ਰਧਾਲੂਆਂ ਦੇ ਜੱਥਿਆਂ ਨੂੰ ਪਾਕਿਸਤਾਨ ਜਾਣ ਦੀ ਇਜਾਜ਼ਤ ਦੇ ਦਿੱਤੀ ਹੈ।
ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਤੇ ਜੋ ਜਥੇ ਪਾਕਿਸਤਾਨ ਜਾਂਦੇ ਨੇ, ਉਹ ਇਸ ਸਾਲ ਵੀ ਜਾਣਗੇ। ਅੱਜ ਗ੍ਰਹਿ ਮੰਤਰਾਲੇ ਨੇ ਨੋਟੀਫਿਕੇਸ਼ਨ ਜਾਰੀ ਕਰਕੇ ਸਪਸ਼ਟ ਕੀਤਾ ਕਿ ਕਿਸੇ ਵੀ ਤਰੀਕੇ ਦੇ ਜੱਥਿਆਂ ਤੇ ਕੋਈ ਰੋਕ ਨਹੀਂ। ਜਿਹੜੇ ਜਥੇ ਸਾਡੀਆਂ ਪ੍ਰਤੀਨਿਧ ਸੰਸਥਾਵਾਂ ਵੱਲੋਂ ਭੇਜੇ ਜਾਂਦੇ ਸੀ, ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਆ, ਤਖਤ ਸ੍ਰੀ ਪਟਨਾ ਸਾਹਿਬ ਆ, ਜਾਂ ਹੋਰ ਜਿਹੜੀਆਂ ਸੰਸਥਾਵਾਂ, ਪ੍ਰਤੀਨਿਧ ਸੰਸਥਾਵਾਂ ਜਥੇ ਭੇਜਦੀਆਂ ਸੀ, ਉਹ ਜਲਦੀ ਤੋਂ ਜਲਦੀ ਆਪਣੇ ਨਾਮ ਭੇਜਣ ਤਾਂ ਕਿ 22 ਅਕਤੂਬਰ ਤੱਕ ਸਾਰੇ ਸਟੇਟ ਇਹ ਲਿਸਟਾਂ ਮੁਕੰਮਲ ਕਰਕੇ ਗ੍ਰਹਿ ਮੰਤਰਾਲੇ ਨੂੰ ਭੇਜ ਦੇਣ।
ਪੰਜਾਬ ਵਿੱਚ ਹੁਣ ਮੁੜ ਹੜ੍ਹਾਂ ਦਾ ਖਤਰਾ ਬਣ ਗਿਆ। ਮੌਸਮ ਵਿਭਾਗ ਦੀ ਤਾਜ਼ਾ ਭਵਿੱਖਬਾਣੀ ਮਗਰੋਂ ਰਣਜੀਤ ਸਾਗਰ ਡੈਮ ਤੋਂ ਰਾਵੀ ਦਰਿਆ ਵਿੱਚ ਮੁੜ ਪਾਣੀ ਵਧਣ ਛੱਡਣਾ ਸ਼ੁਰੂ ਕਰ ਦਿੱਤਾ ਹੈ। ਪੰਜਾਬ ਲਈ ਅਕਤੂਬਰ ਦਾ ਪਹਿਲਾ ਹਫ਼ਤਾ ਚੁਣੌਤੀ ਭਰਿਆ ਰਹਿ ਸਕਦਾ ਹੈ। ਪੰਜਾਬ ਵਿੱਚ ਹੁਣ ਮੁੜ ਹੜ੍ਹਾਂ ਦਾ ਖਤਰਾ ਬਣ ਗਿਆ ਹੈ। ਮੌਸਮ ਵਿਭਾਗ ਦੀ ਤਾਜ਼ਾ ਭਵਿੱਖਬਾਣੀ ਮਗਰੋਂ ਰਣਜੀਤ ਸਾਗਰ ਡੈਮ ਤੋਂ ਰਾਵੀ ਦਰਿਆ ਵਿੱਚ ਮੁੜ ਵਾਧੂ ਪਾਣੀ ਛੱਡਣਾ ਸ਼ੁਰੂ ਕਰ ਦਿੱਤਾ ਹੈ। ਜਲ ਸਰੋਤ ਵਿਭਾਗ ਦੇ ਮੁੱਖ ਇੰਜੀਨੀਅਰਾਂ ਅਤੇ ਤਕਨੀਕੀ ਮਾਹਿਰਾਂ ਨੇ ਭਾਰਤੀ ਮੌਸਮ ਵਿਭਾਗ ਦੇ ਉੱਚ ਅਧਿਕਾਰੀਆਂ ਨਾਲ ਵਰਚੁਅਲ ਮੀਟਿੰਗ ਕਰਕੇ ਇਸ ਬਾਰੇ ਚਰਚਾ ਕੀਤੀ ਹੈ। ਹੁਣ ਵੇਲਾ ਹੈ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਮੁੜ ਹਾਜ਼ਰ ਹੁੰਨੇ ਹਾਂ।
This program is sponsored by Dr. Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang TV ਨੂੰ।
ਬ੍ਰੇਕ ਤੋਂ ਬਾਅਦ ਮੁੜ ਤੁਹਾਡਾ ਸਵਾਗਤ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵਿਚਕਾਰ ਜਲਦੀ ਹੀ ਮੁਲਾਕਾਤ ਹੋਣ ਦੀ ਉਮੀਦ ਹੈ। ਦੋਵਾਂ ਨੇਤਾਵਾਂ ਦੀ ਇਸ ਮਹੀਨੇ ਮਲੇਸ਼ੀਆ ਵਿੱਚ ਆਸੀਆਨਾ ਸੰਮੇਲਨ ਵਿੱਚ ਸ਼ਾਮਲ ਹੋਣ ਦੀ ਉਮੀਦ ਹੈ, ਜਿੱਥੇ ਪ੍ਰਧਾਨ ਮੰਤਰੀ ਮੋਦੀ ਅਤੇ ਟਰੰਪ ਵਿਚਕਾਰ ਮੁਲਾਕਾਤ ਸੰਭਵ ਹੈ। 47ਵਾਂ ਆਸੀਆਨਾ ਸੰਮੇਲਨ 26 ਤੋਂ 28 ਅਕਤੂਬਰ ਤੱਕ ਮਲੇਸ਼ੀਆ ਦੇ ਕੁਆਲਾਲੰਪੁਰ ਵਿੱਚ ਹੋਵੇਗਾ। ਦੁਸ਼ਹਿਰੇ ਦੇ ਤਿਉਹਾਰ ਮੌਕੇ ਗੁਰਦੁਆਰਾ ਸ਼੍ਰੀ ਰਣਜੀਤਗੜ੍ਹ ਸਾਹਿਬ ਤੋਂ ਨਗਾਰਿਆਂ ਦੀ ਗੂੰਜ ਨਾਲ ਸ਼੍ਰੋਮਣੀ ਪੰਥ ਅਕਾਲੀ ਦਲ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਅਕਾਲੀ 96 ਕਰੋੜੀ ਦੀ ਅਗਵਾਈ ਵਿੱਚ ਨਿਹੰਗ ਜਥੇਬੰਦੀਆਂ ਨੇ ਮਹੱਲਾ ਕੱਢਿਆ। ਇਸ ਤੋਂ ਪਹਿਲਾਂ ਗੁਰਦੁਆਰਾ ਸ਼੍ਰੀ ਰਣਜੀਤਗੜ੍ਹ ਸਾਹਿਬ ਵਿੱਚ ਅਖੰਡ ਪਾਠਾਂ ਦੇ ਭੋਗ ਨਿਹੰਗ ਸਿੰਘਾਂ ਦੀ ਮਰਿਆਦਾ ਅਨੁਸਾਰ ਪਾਏ ਗਏ। ਬੁੱਢਾ ਦਲ ਦੇ ਹੈੱਡ ਗ੍ਰੰਥੀ ਬਾਬਾ ਮੱਘਰ ਸਿੰਘ ਅਤੇ ਬਾਬਾ ਮਨਮੋਹਨ ਸਿੰਘ ਬਾਰਨ ਵਾਲਿਆਂ ਨੇ ਕੁਰਬਾਨੀ ਦਾ ਕੀਰਤਨ ਕੀਤਾ। ਇਹ ਸਨ ਅੱਜ ਦੀਆਂ ਮੁੱਖ ਖਬਰਾਂ। ਅਗਲੀ ਅਪਡੇਟ ਲੈ ਕੇ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।